ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੁਣ ਮੈਂ ਬੇਨਤੀ ਕਰਦਾ ਸਰਦਾਰ ਰਾਜਵੀਰ ਸਿੰਘ ਤਲਵੰਡੀ, ਸਰਦਾਰ ਰਾਜਵੀਰ ਸਿੰਘ ਤਲਵੰਡੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ।
ਫਰਵਰੀ 2024 ਤੋਂ ਲੈ ਕੇ ਤੇ ਖਨੌਰੀ ਮੋਰਚਾ, ਸ਼ੰਭੂ ਅਤੇ ਰਤਨਪੁਰਾ ਮੋਰਚਾ ਚੱਲ ਰਿਹਾ ਔਰ ਜਿਹਦੇ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਅਨਸ਼ਨ ਤੇ ਬੈਠੇ ਆ ਔਰ ਉਹਨਾਂ ਨੂੰ ਅੱਜ ਪੂਰਾ 100 ਦਿਨ ਹੋ ਚੁੱਕਾ। ਔਰ ਖਨੌਰੀ ਮੋਰਚੇ ਤੇ 100 ਕਿਸਾਨ ਤੇ 100 ਦਿਨ ਦਾ ਜਿਹੜਾ ਦਿਨ ਉੱਥੋਂ ਸ਼ੁਰੂ ਕੀਤਾ ਤੇ ਪੂਰੇ ਭਾਰਤ ਦੇ ਅੰਦਰ ਡੀਸੀ ਹੈੱਡਕੁਆਰਟਰ, ਐਸਡੀਐਮ, ਤਹਿਸੀਲ ਪੱਧਰਾਂ ਤੇ ਪੂਰੇ ਭਾਰਤ ਵੱਲੋਂ ਸੰਯੁਕਤ ਕਿਸਾਨ ਮੋਰਚੇ, ਗੈਰ ਰਾਜਨੀਤਿਕ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 100 ਦਿਨ ਹੋ ਗਿਆ ਤੇ ਸਾਨੂੰ ਵੀ ਭਾਰਤ ਦੇ ਅੰਦਰ ਜਿੱਥੇ ਜਿੱਥੇ ਸਾਡੀਆਂ ਜਥੇਬੰਦੀਆਂ ਚੱਲਦੀਆਂ, ਉਹ ਵੀ ਇੱਕ ਦਿਨ ਦੇ ਲਈ ਸ਼ਾਮ ਤੱਕ ਜਿਹੜਾ ਵਾ ਉਹ ਪ੍ਰਸ਼ਾਦਾ ਨਾ ਛਕਣ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇਮਤਿਹਾਨ ਦੇਣ ਕਿ ਅਸੀਂ ਵੀ ਸਰਦਾਰ ਜਗਜੀਤ ਸਿੰਘ ਦੇ ਡੱਲੇਵਾਲ ਦੇ ਨਾਲ ਆ ਔਰ ਵੱਡੇ ਪੱਧਰ ਤੇ ਮੋਰਚੇ ਚੱਲ ਰਹੇ ਆ। ਔਰ
ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਪੂਰਾ 100 ਦਿਨ ਹੋ ਗਿਆ ਮਰਨ ਅਨਸ਼ਨ ਤੇ, ਤੇ ਜਿਹੜੀ ਭਾਰਤ ਸਰਕਾਰ ਉਹਦੀ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ, ਤੇ ਉੱਤੋਂ ਪੰਜਾਬ ਸਰਕਾਰ ਜਿਹੜੀ ਉਹ ਆਪਦਾ ਜ਼ੋਰ ਜਮਾਈ ਅੱਜ 5 ਤਰੀਕ ਨੂੰ ਕਾਫੀ ਸਾਡੀ ਭਰਾਤੀ ਜਥੇਬੰਦੀਆਂ ਨੂੰ ਫੜ ਫੜਾਈ ਕਰ ਰਹੀ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਵੱਲੋਂ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਹਰ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਹੁਕਮ ਆ, ਉਹਨੂੰ ਅਧਿਕਾਰ ਆ, ਉਹ ਆਪਦਾ ਕਿਸੇ ਵੀ ਤਰੀਕੇ ਨਾਲ ਕਰੇ, ਪਰ ਅੱਜ 100 ਦਿਨ ਪੂਰਾ ਹੋਣ ਤੇ ਡੀਸੀ, ਐਸਐਸਪੀ ਤਰਨਤਾਰਨ ਦੇ ਬੂਹੇ ਦੇ ਅਗਾੜੀ ਦੋਵਾਂ ਮੋਰਚੇ ਦੀ ਜਥੇਬੰਦੀਆਂ ਵੱਲੋਂ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਸਿੱਧੂਪੁਰ ਜਥੇਬੰਦੀ ਵੱਲੋਂ ਅੱਜ ਸਾਰਾ ਦਿਨ ਕਿਸਾਨ ਭੁੱਖ ਹੜਤਾਲ ਤੇ ਬੈਠੇ ਆ ਤੇ ਬੈਠੇ ਰਹਿਣਗੇ।
ਕੀ ਨਾਂ ਜੀ ਤੁਹਾਡਾ ਤੇ ਜਿਹਦਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਕਿਸ ਸੰਬੰਧ ਕੀਤਾ ਜਾ ਰਿਹਾ?
ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟਬੁੱਢੇ ਦਾ ਜਨਰਲ ਸੈਕਟਰੀ ਗੁਰਭੇਜ ਸਿੰਘ ਕੋਟਲੀ ਬੋਲਦਾ ਜੀ। ਜਿਹੜਾ ਪ੍ਰੋਟੈਸਟ ਇੱਥੇ ਅੱਜ ਹੋ ਰਿਹਾ ਹੈ ਡੀਸੀ ਦਫ਼ਤਰ ਦੇ ਸਾਹਮਣੇ, ਜਿਹੜੇ ਕਿਸਾਨ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਨੇ, ਇਹ ਸਾਡੇ ਸੀਨੀਅਰ ਪੂਰੇ ਭਾਰਤ ਦੇ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਣਾਂ ਦੀ ਕਾਲ ਹੈ।
ਉਸ ਕਾਲ ਤੇ ਅਸੀਂ ਫੁੱਲ ਚੜਾਉਣ ਵਾਸਤੇ ਇੱਥੇ ਆਏ ਹਾਂ। ਕਰੀਬ ਅਸੀਂ ਜਿਹੜੇ 100 ਤੋਂ ਉੱਪਰ ਕਿਸਾਨ ਤਾਂ ਭੁੱਖ ਹੜਤਾਲ ਤੇ ਬਹਾਏ ਨੇ, 1000 ਤੋਂ 1200 ਦੀ ਗਿਣਤੀ ਇੱਥੇ ਜਿਹੜੀ ਪਹੁੰਚੀ ਹੋਈ ਹੈ। ਅਸੀਂ ਇਹ ਸਰਕਾਰ ਨੂੰ, ਭਾਰਤ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਆ ਕਿ ਪੂਰਾ ਕਿਸਾਨ ਇਸ ਗੱਲ ਤੋਂ ਦੁਖੀ ਹੋ ਚੁੱਕਾ ਹੈ ਕਿ ਜਿਹੜਾ ਤੁਸੀਂ ਸਾਨੂੰ, ਸਾਡੇ ਲੀਡਰ ਨੂੰ 100 ਦਿਨ ਤੋਂ ਉੱਪਰ ਉੱਥੇ ਬਹਾਇਆ ਹੋਇਆ ਹੈ ਭੁੱਖ ਹੜਤਾਲ ਤੇ, ਜਿੰਨਾ ਚਿਰ ਤੁਸੀਂ ਉਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕਰਦੇ, ਉਹਨਾਂ ਦੀ ਮੰਗ ਤੇ ਜਿਹੜਾ ਅਸਰ ਆ ਉਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਰੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ ਤੇ ਇੱਥੇ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਕੀਤਾ ਜਾ ਰਿਹਾ?
ਦਿਲਬਾਗ ਸਿੰਘ ਦਰਾਜ ਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਅੱਜ ਜਿਹੜਾ ਸਾਡਾ ਸਮੁੱਚੇ ਇੰਡੀਆ 'ਚ ਜਿਹੜਾ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜਾ ਸਾਰਿਆਂ ਨੂੰ ਪਤਾ ਵਾ, ਅੱਜ ਉਹਨਾਂ ਨੇ ਮਰਨ ਵਰਤ ਤੇ ਬੈਠਾ ਪੂਰੇ 100 ਦਿਨ ਹੋ ਗਏ ਆ। ਉਹਨਾਂ ਨੂੰ ਅੱਜ ਇੱਕ ਸਾਰੇ ਕਿਸਾਨਾਂ ਮਜ਼ਦੂਰਾਂ ਨੇ ਇੱਕ ਦਿਨ ਦੀ ਅੱਜ ਜਿਹੜੀ ਭੁੱਖ ਹੜਤਾਲ ਆ, ਉਹ ਸਾਰੇ ਇੰਡੀਆ ਦੇ ਡੀਸੀ ਦਫ਼ਤਰਾਂ ਅੱਗੇ ਰੱਖੀ ਆ। ਇਸ ਲਈ ਅਸੀਂ ਆ ਜਿਹੜਾ ਵਾ ਡੀਸੀ ਦਫ਼ਤਰ ਤਰਨਤਾਰਨ ਇੱਕ ਦਿਨ ਜਿਹੜੀ ਆਪਦੀ ਉਹ ਭੁੱਖ ਹੜਤਾਲ ਰੱਖ ਕੇ ਬੈਠੇ ਆ, ਜਿਹਦੇ ਵਿੱਚ ਸਾਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਕੋਟ ਬੁੱਢਾ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਸਾਥੀ ਆ, ਸਾਡੇ ਸਤਿਕਾਰਯੋਗ ਭੈਣ ਭਰਾ ਜਿਹੜੇ ਆ, ਉਹ ਇੱਕ ਦਿਨ ਦੀ ਜਿਹੜੀ ਆ ਭੁੱਖ ਹੜਤਾਲ ਤੇ ਇੱਥੇ ਡੀਸੀ ਦਫ਼ਤਰ ਤਰਨਤਾਰਨ ਤੇ ਬੈਠੇ ਆ ਜੀ।
ਇਹ ਇੱਥੇ ਕਿੰਨੇ ਕਿਸਾਨ ਬੈਠੇ ਹੋਏ ਨੇ?
ਇਹ ਜੀ ਤਕਰੀਬਨ 300, 350 ਜਿਹੜਾ ਸਾਡੀ ਆ ਬੀਬੀਆਂ ਬੰਦੇ ਆ, ਅੱਜ ਜਿਹੜੀ ਆ ਉਹ ਭੁੱਖ ਹੜਤਾਲ ਤੇ ਇੱਕ ਦਿਨ ਵਾਸਤੇ ਡੀਸੀ।
ਸਰਕਾਰ ਨੇ ਕੋਈ ਸਾਡੀ ਗੱਲਬਾਤ ਨਹੀਂ ਸੁਣੀ। ਫਿਰ ਜਥੇਬੰਦੀਆਂ ਦੇ ਫੈਸਲੇ ਤੇ 110 ਕਿਸਾਨਾਂ ਨੂੰ ਮਰਨ ਵਰਤ ਤੇ ਬਹਾਇਆ ਗਿਆ। ਉਦੋਂ ਡੱਲੇਵਾਲ ਨੂੰ 50 ਦਿਨ ਪੂਰੇ ਹੋ ਗਏ ਸੀ। ਉਦੋਂ ਬਾਅਦ ਕੋਈ ਦੌਰ ਤੇ ਮੀਟਿੰਗਾਂ ਚੱਲੀਆਂ, ਪਰ ਫਿਰ ਸਰਕਾਰ ਜਿਹੜੀ ਸੈਂਟਰ ਦੀ, ਉਹ ਉਹਨੂੰ ਡਿਲੇ ਕਰ ਰਹੀ ਆ, ਮੀਟਿੰਗਾਂ ਦਾ ਟਾਈਮ ਲੰਮਾ ਲੈ ਰਹੀ ਆ। ਅੱਜ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 100 ਦਿਨ ਪੂਰਾ ਹੋ ਚੁੱਕਾ। ਅੱਜ ਪੂਰੇ ਭਾਰਤ ਦੇ ਅੰਦਰ ਡੀਸੀ ਦਫ਼ਤਰਾਂ ਤੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਸਾਡੇ ਕਿਸਾਨ ਬੈਠੇ ਹੋਏ ਆ, ਕਿਉਂਕਿ ਅਸੀਂ ਸੈਂਟਰ ਸਰਕਾਰ ਦੀ ਜਿਹੜੀ ਨੀਂਦ ਆ ਖੋਲ੍ਹਣੀ ਚਾਹੁੰਦੇ ਆ। ਜੇ ਅਜੇ ਵੀ ਨਾ ਖੁੱਲ੍ਹੀ, ਫਿਰ ਜੋ ਵੀ ਸਾਡੀਆਂ ਜਥੇਬੰਦੀਆਂ ਵੱਲੋਂ ਹੁਕਮ ਹੋਊਗਾ, ਉੱਥੇ ਅਸੀਂ ਫੁੱਲ ਚੜ੍ਹਾਵਾਂਗੇ।